ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਨਹੀਂ ਹੋਊਗੀ, ਹੁਣ ਸੁਖਬੀਰ ਗੈਂਗ ਦੀ ਭਰਤੀ ਹੋਊ।
ਜੀ।
ਪਹਿਲੀ ਵਾਰ ਆ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਪੰਥ ਦੀਆਂ ਭਾਵਨਾਵਾਂ ਅਨੁਸਾਰ ਇੱਕ ਆਵਾਜ਼ ਬੁਲੰਦ ਕੀਤੀ ਗਈ, ਕਿਉਂਕਿ ਅਕਾਲ ਤਖਤ ਸਾਹਿਬ ਹੁਣ ਤੱਕ ਇਹਨਾਂ ਨੇ ਜੇਬ 'ਚ ਪਾਇਆ ਹੋਇਆ ਸੀ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ,
ਹਾਂਜੀ, ਮਲਵਿੰਦਰ ਸਿੰਘ ਮਾਲੀ ਸਾਹਿਬ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਸ਼ੁਕਰੀਆ ਜੀ ਬਹੁਤ ਬਹੁਤ
ਜੀ। ਸੋ ਮਾਲੀ ਸਾਹਿਬ ਜੀ, ਕੱਲ੍ਹ ਦੀ ਜਿਹੜੀ ਸੋਸ਼ਲ ਮੀਡੀਆ ਤੇ ਚਰਚਾ ਛਿੜੀ ਹੈ ਜਿਵੇਂ ਆਪਾਂ 2 ਮਹੀਨੇ ਪੁਰਾਣੀ ਗੱਲ ਕਰੀਏ ਵੀ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਵੱਲੋਂ ਅਸਤੀਫਾ ਉਹਨਾਂ ਨੇ ਦੇ ਦਿੱਤਾ ਸੀਗਾ, ਲੇਕਿਨ ਉਹ ਮਨਜ਼ੂਰ ਨਹੀਂ ਕੀਤਾ ਗਿਆ ਸੀਗਾ ਵਰਕਿੰਗ ਕਮੇਟੀ ਦੇ ਵੱਲੋਂ।
ਜੀ, ਜੀ।
ਸੋ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਵਰਕਿੰਗ ਕਮੇਟੀ ਦੀ ਕੱਲ੍ਹ ਮੀਟਿੰਗ ਹੋਈ ਹੈ, ਉਸ ਤੋਂ ਬਾਅਦ ਸੁਖਬੀਰ ਬਾਦਲ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ ਹੈਗਾ।
ਜੀ।
ਸੋ ਉਸ ਤੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਇਸ ਮੀਟਿੰਗ ਦੇ ਸਭ ਤੋਂ ਵੱਡੀ ਤੇ ਗੰਭੀਰ ਸਵਾਲ ਤਾਂ ਇਹ ਆ ਕਿ ਕੁਝ ਦਿਨ ਪਹਿਲਾਂ ਡਾਕਟਰ ਦਲਜੀਤ ਚੀਮਾ ਰਣੀਕੇ ਇਹ ਮਿਲੇ ਸੀ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਨੂੰ।
ਜੀ ਜੀ।
ਮਿਲਣ ਤੋਂ ਬਾਅਦ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਉਸ ਪ੍ਰੈਸ ਕਾਨਫਰੰਸ ਦੀ ਬੜੀ ਵੱਡੀ ਆਲੋਚਨਾ ਹੋਈ ਸੀ ਵੀ ਤੁਸੀਂ ਗੁੰਮਰਾਹ ਕਰ ਰਹੇ ਹੋ।
ਜੀ।
ਪਾਰਟੀ ਪ੍ਰੋਗਰਾਮ ਹੋਰ ਹੁੰਦਾ, ਪਾਰਟੀ ਸੰਵਿਧਾਨ ਹੋਰ ਹੁੰਦਾ, ਵੋਟਾਂ ਲਈ ਪਾਰਟੀ ਰਜਿਸਟਰ ਕਰਾਉਣੀ ਹੁੰਦੀ ਆ ਉਦੋਂ ਗੱਲ ਹੋਰ ਹੁੰਦੀ ਆ, ਤੁਸੀਂ ਰਲਗੱਡ ਕਰ ਰਹੇ ਹੋ।
ਜੀ।
ਗੰਭੀਰ ਗੱਲ ਇਹ ਹੋਈ ਕਿ ਵਰਕਿੰਗ ਕਮੇਟੀ ਦੇ ਵਿੱਚ ਜਦੋਂ ਇਹ ਸਵਾਲ ਉੱਠੇ ਵੀ ਆਪਾਂ ਇਹ ਕਰ ਕੀ ਰਹੇ ਹਾਂ, ਇਹ ਤਾਂ ਹੁਕਮਨਾਮੇ ਦੇ ਅਨੁਸਾਰ ਹੀ ਨਹੀਂ।
ਜੀ।
ਦਲਜੀਤ ਸਿੰਘ ਚੀਮਾ ਨੇ ਇਹ ਕਿਹਾ ਕਿ ਅਸੀਂ ਸਿੰਘ ਸਾਹਿਬ ਨਾਲ ਸਾਰੀ ਵਿਚਾਰ ਕਰਕੇ ਆਏ ਹਾਂ, ਉਹਨਾਂ ਦੀ ਸਹਿਮਤੀ ਲੈ ਕੇ ਆਏ ਹਾਂ, ਇਹ ਤੁਸੀਂ ਗੱਲ ਛੱਡੋ, ਸਿੰਘ ਸਾਹਿਬ ਦੀ ਸਹਿਮਤੀ ਹੈ।
ਜੀ ਜੀ।
ਦੂਜੇ ਪਾਸੇ ਇਹ ਹੈ ਵੀ ਜਿਹੜੇ ਵਰਕਿੰਗ ਕਮੇਟੀ ਨੇ ਫੈਸਲੇ ਕੀਤੇ ਨੇ, ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਰੱਦੀ ਦੀ ਟੋਕਰੀ 'ਚ ਸੁੱਟਤਾ ਪੂਰੀ ਤਰ੍ਹਾਂ।
ਜੀ,
ਇਹ ਇਸ ਕਰਕੇ ਅਸਤੀਫਾ ਕੋਈ ਵੱਡਾ ਸਵਾਲ ਨਹੀਂ ਸੀ ਹੁਣ।
ਜੀ।
ਅਸਤੀਫਾ ਸੀ ਜਿਹੜਾ ਉਹ ਆਦੇਸ਼ ਦਾ ਇੱਕ ਹਿੱਸਾ ਸੀ। ਇਕੱਲਾ ਇਹ ਅਸਤੀਫਾ ਨਹੀਂ ਸੀ, ਸੁਖਬੀਰ ਸਿੰਘ ਸਮੇਤ ਜਿਨ੍ਹਾਂ ਨੇ ਵੀ ਅਸਤੀਫੇ ਦਿੱਤੇ ਨੇ ਉਹਨਾਂ 'ਚ ਇੱਕ ਦਲਜੀਤ ਸਿੰਘ ਚੀਮਾ ਵੀ ਆ।
ਜੀ।
ਉਹ ਅਸਤੀਫੇ ਪ੍ਰਵਾਨ ਕਰਕੇ ਭੇਜੋ।
ਜੀ।
ਜਿਨ੍ਹਾਂ ਦੇ ਅਸਤੀਫੇ ਪ੍ਰਵਾਨ ਕਰਕੇ ਭੇਜਣ ਲਈ ਕਿਹਾ, ਉਹ ਤਾਂ ਲਾਣੇਦਾਰੀ ਕਰ ਰਹੇ ਨੇ ਇੱਥੇ ਬੈਠੇ। ਸੋ ਇਸ ਕਰਕੇ ਇਸ ਵਰਕਿੰਗ ਕਮੇਟੀ ਨੇ ਫੈਸਲਾ ਕਰ ਲਿਆ ਕਿ ਅਸੀਂ ਅਕਾਲੀ ਦਲ ਦੇ ਸੰਵਿਧਾਨ ਮੁਤਾਬਕ 7 ਮੈਂਬਰੀ ਕਮੇਟੀ ਦੀ ਨਿਗਰਾਨੀ 'ਚ ਸਹੀ ਭਰਤੀ ਨਹੀਂ ਕਰਨੀ।
ਜੀ
ਅਸੀਂ ਕਿਸੇ ਸਾਡੇ ਨਾਲੋਂ ਵੱਖਰੇ ਵਿਚਾਰ ਰੱਖਣ ਵਾਲੇ ਨੂੰ, ਕਿਸੇ ਸੁਧਾਰ ਲਹਿਰ ਵਾਲੇ ਨੂੰ ਇਹਦੇ ਵਿੱਚ ਸ਼ਾਮਲ ਨਹੀਂ ਕਰਨਾ।
ਜੀ।
ਅਲਟੀਮੇਟ ਸਿੱਟਾ, ਅੰਤਮ ਸਿੱਟਾ ਇਹ ਆ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਨਹੀਂ ਹੋਊਗੀ, ਹੁਣ ਸੁਖਬੀਰ ਗੈਂਗ ਦੀ ਭਰਤੀ ਹੋਊ।
ਜੀ।
ਜਿਵੇਂ ਦਿੱਲੀ ਦਾ ਧਾੜਵੀ ਗੈਂਗ ਨੇ ਆ ਕੇ ਕਬਜ਼ਾ ਕੀਤਾ ਨਾ ਪੰਜਾਬ ਦੇ ਉੱਤੇ ਆਮ ਆਦਮੀ ਪਾਰਟੀ ਰਾਹੀਂ, ਹੁਣ ਸੁਖਬੀਰ ਗੈਂਗ ਆ ਜਿਹੜਾ ਉਹ ਪੂਰੀ ਤਰ੍ਹਾਂ ਕਾਬਜ਼ ਹੋ ਗਿਆ, ਜਿਹੜਾ ਸੋ ਕਾਲਡ ਅਕਾਲੀ ਦਲ ਆ। ਇਹਦਾ ਨਤੀਜਾ ਇਹੀ ਨਿਕਲਦਾ, ਇਦੋਂ ਬਿਨਾਂ ਇਹਦਾ ਨਤੀਜਾ ਕੋਈ ਨਹੀਂ ਨਿਕਲਦਾ ਕਿਉਂਕਿ ਇਹਨਾਂ ਨੇ ਲਗਾਤਾਰ ਆਨਾਕਾਨੀ ਕੀਤੀ ਹੈ।
ਜੀ।
ਜਿਵੇਂ ਕਹਿੰਦੇ ਹੁੰਦੇ ਨੇ ਨਾ, ਇਨਸਾਫ ਹੋਣਾ ਹੀ ਨਹੀਂ ਚਾਹੀਦਾ ਸਗੋਂ ਲੱਗਣਾ ਵੀ ਚਾਹੀਦਾ ਇਨਸਾਫ ਮਿਲ ਰਿਹਾ।
ਜੀ,
ਸੋ ਹੁਕਮਨਾਮਾ ਇਨ ਬਿਨ ਲਾਗੂ ਹੀ ਨਹੀਂ ਹੋਣਾ ਚਾਹੀਦਾ, ਲੱਗਣਾ ਵੀ ਚਾਹੀਦਾ ਕਿ ਲਾਗੂ ਹੋ ਰਿਹਾ। ਸੋ ਇਸ ਕਰਕੇ ਇਹਨਾਂ ਨੇ ਜਿਹੜੀਆਂ ਲਗਾਤਾਰ ਵਿਹਾਰ ਚਤੁਰਾਈਆਂ ਕੀਤੀਆਂ ਨੇ, ਹਰਚਰਨ ਬੈਂਸ ਨੇ, ਦਲਜੀਤ ਚੀਮੇ ਨੇ, ਮਹੇਸ਼ਿੰਦਰ ਗਰੇਵਾਲ ਨੇ, ਬੰਟੀ ਰੋਮਾਣਾ ਨੇ, ਉਹ ਸਾਰੀਆਂ ਸੀ ਵੀ ਅਸੀਂ ਕਿਸੇ ਨੂੰ ਜਵਾਬਦੇਹ ਨਹੀਂ, ਜੇ ਸਾਨੂੰ ਕੋਈ ਪੁੱਛ ਸਕਦਾ ਤਾਂ ਸਿਰਫ ਅਕਾਲ ਤਖਤ ਸਾਹਿਬ ਪੁੱਛ ਸਕਦਾ। ਕਿਉਂਕਿ ਅਕਾਲ ਤਖਤ ਸਾਹਿਬ ਹੁਣ ਤੱਕ ਇਹਨਾਂ ਨੇ ਜੇਬ 'ਚ ਪਾਇਆ ਹੋਇਆ ਸੀ ਪਹਿਲੀ ਵਾਰ ਆ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਪੰਥ ਦੀਆਂ ਭਾਵਨਾਵਾਂ ਅਨੁਸਾਰ ਇੱਕ ਆਵਾਜ਼ ਬੁਲੰਦ ਕੀਤੀ ਗਈ ਸੀ ਇੱਕ ਫੈਸਲਾ ਸੁਣਾਇਆ ਗਿਆ ਸੀ।
ਜੀ। ਜੀ,
ਇਹ ਹੁਣ ਉਹਨੂੰ ਰੋਲਣ ਲਈ ਲਟਾਪੀਂਗ ਹੋ ਰਹੇ ਨੇ, ਇਸ ਤੋਂ ਵੱਧ ਕੋਈ ਗੱਲ ਨਹੀਂ ਹੈ ਜੀ।
ਸੋ ਮਾਲੀ ਸਾਹਿਬ, ਸਵਾਲ ਹੈਗਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿਵੇਂ ਵਰਕਿੰਗ ਕਮੇਟੀ ਦੀ ਮੀਟਿੰਗ ਤੋਂ ਬਾਅਦ ਲੀਡਰਾਂ ਨੇ ਇੱਕ ਕਾਨਫਰੰਸ ਕੀਤੀ ਹੈ ਕੱਲ੍ਹ ਤੇ ਉਸ ਦੇ ਵਿੱਚ ਜਿਵੇਂ ਬਲਵਿੰਦਰ ਸਿੰਘ ਭੂੰਦੜ, ਡਾਕਟਰ ਦਲਜੀਤ ਸਿੰਘ ਚੀਮਾ ਤੇ ਹੋਰ ਵੀ ਕੁਝ ਲੀਡਰ ਸ਼ਾਮਲ ਸੀ, ਤੇ ਇਹਨਾਂ ਨੇ ਇੱਕ ਫੈਸਲਾ ਲੈ ਲਿਆ ਵੀ ਨਵੀਂ ਭਰਤੀ ਜਿਹੜੀ 20 ਜਨਵਰੀ ਤੋਂ ਸ਼ੁਰੂ ਹੋ ਜਾਵੇਗੀ, ਉਸ ਬਾਰੇ ਕੀ ਕਹੋਗੇ?
ਜੀ, ਆਹੋ, ਇਹ ਜਿਹੜੇ ਹਿਸਾਬ ਨਾਲ ਅਕਾਲੀ ਦਲ ਉਹਦੇ ਸੰਵਿਧਾਨ ਮੁਤਾਬਕ ਤੇ ਸਹੀ ਭਰਤੀ ਦੇ ਆਧਾਰ ਤੇ ਉਸਾਰਨ ਦੀ ਗੱਲ ਕੀਤੀ ਸੀ, ਇਹਨੇ ਉਹ ਨਕਾਰਤਾ ਇਹਨਾਂ ਨੇ। ਤੁਸੀਂ ਇਹ ਵੇਖੋ ਵੀ ਇਹ ਸਾਰੀ ਕਿੱਡੀ ਵੱਡੀ ਪਲਾਨਿੰਗ ਆ। ਉੱਥੇ ਉਹ ਵਰਕਿੰਗ ਕਮੇਟੀ 'ਚ ਤਾਂ ਇਹ ਮਾਮਲੇ ਡਿਸਕਸ ਨਹੀਂ ਹੋਏ, ਇਹ ਸਾਰੀ ਸਕੀਮ ਪਹਿਲਾਂ ਕੋਟਰੀ ਨੇ ਵਿਚਾਰੀ, ਸਾਰਾ ਕੁਝ ਕੀਤਾ ਤੇ ਉਹਨਾਂ ਨੇ ਨਕਾਰ ਕੇ ਸਾਰੇ ਫੈਸਲੇ ਭਰਤੀ ਸ਼ੁਰੂ ਕੀਤੀ ਆ ਤੇ ਫੇਰ ਕਹਿੰਦੇ ਇੱਕ ਮਹੀਨੇ ਦੇ ਵਿੱਚ ਭਰਤੀ ਹੋਣੀ ਆ।
ਜੀ।
ਜੇ 20 ਜਨਵਰੀ ਨੂੰ ਸ਼ੁਰੂ ਕਰਨਗੇ, 1 ਮਾਰਚ ਨੂੰ ਕਹਿੰਦੇ ਇਜਲਾਸ ਹੋਣਾ।
ਹਾਂਜੀ,
ਕਈ ਸੱਜਣ ਕਹਿੰਦੇ ਨੇ ਗਲਤੀ ਨਾਲ 1 ਮਾਰਚ ਕਿਹਾ ਗਿਆ, 1 ਅਪ੍ਰੈਲ ਨੂੰ ਹੋਣਾ। ਨਾ ਫਿਰ ਉਹ ਤਾਂ ਦੁਨੀਆ ਦੇ ਵਿੱਚ ਅਪ੍ਰੈਲ ਫੂਲ ਮਸ਼ਹੂਰ ਆ ਨਾ ਜੇ 1 ਅਪ੍ਰੈਲ ਹੋਊ, ਇਹਦਾ ਮਤਲਬ ਸਭ ਤੋਂ ਮੂਰਖਾਨਾ ਕੰਮ ਹੋਊ।
ਜੀ। <laughs> ਸਹੀ ਗੱਲ ਹੈ।
ਤੇ ਇਸ ਸਮੇਂ ਦੇ ਦੌਰਾਨ ਇਹ ਇਹਨਾਂ ਦਿਨਾਂ 'ਚ ਤੁਸੀਂ ਭਰਤੀ ਕਿਵੇਂ ਕਰ ਲਓਗੇ ਜੀ? ਕਿਵੇਂ ਇਲਾਕਿਆਂ ਦੇ ਇਜਲਾਸ ਸੱਦ ਲਓਗੇ, ਕਿਵੇਂ ਡੈਲੀਗੇਟ ਚੁਣ ਲਓਗੇ, ਕਿਵੇਂ ਜ਼ਿਲ੍ਹਿਆਂ ਦੇ ਇਜਲਾਸ ਸੱਦ ਲਓਗੇ? ਇਹਦਾ ਮਤਲਬ ਜਿਹੜਾ ਕਿਹਾ ਸੀ ਬੋਗਸ ਭਰਤੀ ਨਹੀਂ ਹੋਣੀ ਚਾਹੀਦੀ, ਨਾਲ ਆਧਾਰ ਕਾਰਡ ਲੱਗਣਾ ਚਾਹੀਦਾ, ਇਹ ਹੁਣ ਬੋਗਸ ਭਰਤੀ ਕਰਨਗੇ, ਉਹੀ ਆਪਣੇ ਗੈਂਗ ਦੀ ਉਸਾਰੀ ਕਰਨਗੇ।
ਜੀ ਜੀ ਜੀ
ਉਸੇ ਗੈਂਗ ਨੇ ਮੁੜ ਕੇ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਨੂੰ ਚੁਣ ਲੈਣਾ। ਦੇਖੋ, ਸੁਖਬੀਰ ਬਾਦਲ ਨੂੰ ਮੁੜ ਪ੍ਰਧਾਨ ਚੁਣਨ ਤੇ ਅਕਾਲ ਤਖਤ ਨੇ ਵੀ ਨਹੀਂ ਰੋਕ ਲਾਈ।
ਮੈਂ ਤੁਹਾਡੀ ਇੱਕ ਗੱਲ ਤੇ ਮੈਂ ਰੁਕਣ ਲੱਗਿਆ ਸੀਗਾ ਵੀ ਜਿਸ ਤਰ੍ਹਾਂ ਕਹਿੰਦੇ ਵੀ ਨਵੀਂ ਭਰਤੀ ਕੀਤੀ ਜਾਵੇਗੀ, ਲੇਕਿਨ ਜਿਹੜੇ ਜਿੰਨੇ ਪੁਰਾਣੇ ਲੀਡਰ ਨੇ ਸਾਰੇ ਇਹਨਾਂ ਨੂੰ ਪਾਸੇ ਹਟਾ ਦਿੱਤਾ ਜਾਵੇਗਾ।
ਜੀ ਜੀ, ਨਹੀਂ, ਨਵੀਂ ਭਰਤੀ ਦਾ ਮਤਲਬ ਇਹ ਹੈ ਵੀ ਜਿਹੜੇ ਬੰਦੇ ਇਹਨਾਂ ਦੇ ਨਾਲ ਨੇ ਉਹ ਨਵੀਂ ਭਰਤੀ ਅਨੁਸਾਰ ਮੁੜ ਕੇ ਆ ਜਾਣਗੇ। ਸੁਧਾਰ ਲਹਿਰ ਵਾਲਾ ਜਿਹੜਾ ਉਹ ਕਿਸੇ ਨੂੰ ਨੇੜੇ ਨਹੀਂ ਫਟਕਣ ਦਿੱਤਾ ਜਾਊ।
ਨਵੀਂ ਭਰਤੀ ਦਾ ਇਹ ਮਾਇਨਾ ਨਹੀਂ ਹੈਗਾ ਵੀ ਜਿਵੇਂ ਨੌਜਵਾਨੀ ਹੈ ਜਾਂ ਕੁਝ ਚੰਗੀ ਸੋਚ ਰੱਖਣ ਵਾਲੇ ਲੋਕ ਅੱਗੇ ਲੈ ਕੇ ਆਉਣ।
ਨਹੀਂ, ਨਵੀਂ ਭਰਤੀ ਚਲੋ ਸ਼ਬਦ ਚ ਨਾ ਪਾਈਏ, ਹਰ ਇੱਕ ਜਦੋਂ ਇਜਲਾਸ ਹੋਣਾ ਹੁੰਦਾ ਨਾ, ਇੱਕ ਵਾਰ ਦੁਬਾਰਾ ਭਰਤੀ ਹੁੰਦੀ ਆ, ਸਾਰੇ ਪੁਰਾਣੇ ਵੀ ਆ ਸਕਦੇ ਨੇ, ਉਹਦੇ ਵਿੱਚ ਨਵੇਂ ਵੀ ਆ ਸਕਦੇ ਹੁੰਦੇ ਨੇ।
ਜੀ ਜੀ।
ਜਿਵੇਂ ਸਿੰਘ ਸਾਹਿਬ ਨੇ ਵੀ ਕਿਹਾ ਸੀ ਨਵੇਂ ਪੁਰਾਣੇ ਡੈਲੀਗੇਟ।
ਜੀ।
ਕਿਉਂਕਿ ਸਿੰਘ ਸਾਹਿਬ ਨੇ ਮਤਲਬ ਸਾਡੀ ਸਮੱਸਿਆ ਇਹ ਆ, ਅਸੀਂ ਅਕਾਲ ਤਖਤ ਦਾ ਸੰਕਲਪ ਕੀ ਆ, ਫੈਸਲੇ ਲੈਣ ਦੀ ਵਿਧੀ ਕੀ ਆ, ਫੈਸਲੇ ਲਾਗੂ ਕਰਾਉਣ ਦੀ ਵਿਧੀ ਕੀ ਆ, ਅਸੀਂ ਇਹ ਤਾਂ ਭਟਕੇ ਹੋਏ ਆ।
ਜੀ,
ਅਕਾਲ ਤਖਤ ਸਾਹਿਬ ਕੋਲੇ ਮਸਲਾ ਜਾਂਦਾ ਚਾਹੇ 1994 ਦੀ ਗੱਲ ਆ ਚਾਹੇ ਹੁਣ ਦੀ ਗੱਲ ਆ, ਅਕਾਲ ਤਖਤ ਨੇ ਸਿੱਧਾ ਦਖਲ ਨਹੀਂ ਦਿੱਤਾ, ਆਪ ਅਕਾਲੀ ਲੀਡਰ ਉਹਨਾਂ ਕੋਲੇ ਗਏ ਨੇ, ਆਹ ਮਸਲਿਆਂ ਬਾਰੇ ਜੀ ਸਾਨੂੰ ਮਤਲਬ ਸੇਧ ਦਿਓ ਤੇ ਆਹ ਕਰੋ ਫਿਰ ਇਹ ਸਾਰੇ ਉੱਥੇ ਗਏ ਨੇ, ਉਹਦੇ ਉੱਤੇ ਜੋ ਆਦੇਸ਼ ਸੁਣਾਇਆ ਸਾਰੀ ਦੁਨੀਆ ਨੂੰ ਪਤਾ।
ਜੀ, ਜੀ।
ਉਹਨਾਂ ਨੇ ਵੱਡੀ ਗੱਲ ਇਹ ਕਹੀ ਸੀ, ਇਹ ਕੋਈ ਸ਼ਖਸੀ ਰਹਿਣੀ ਬਹਿਣੀ ਦੀ ਨਹੀਂ ਸੀ ਭੰਗਣਾ, ਜਿਵੇਂ ਮਹਾਰਾਜਾ ਰਣਜੀਤ ਸਿੰਘ ਨੂੰ ਵਿਅਕਤੀਗਤ ਜੀਵਨ ਦੇ ਵਿੱਚ ਭੁੱਲ ਦੀ ਸਜ਼ਾ ਦਿੱਤੀ ਗਈ ਸੀ। ਇਹ ਜਿਹੜੇ ਇੱਥੇ ਤਲਬ ਹੋਏ ਨੇ, ਜੋ ਬੁਲਾਏ ਗਏ ਨੇ, ਇਹ ਇਹਨਾਂ ਦੀ ਪੰਥਕ ਰਹਿਣੀ ਆ ਜਿਹੜੀ, ਪੰਥਕ ਵਿਹਾਰ ਆ ਜਿਹੜਾ, ਉਹਦੇ ਬਾਰੇ ਸ਼ਿਕਾਇਤ ਸੀ। ਇਸ ਕਰਕੇ ਆਇਆ ਸੀ, ਤੁਸੀਂ ਸਰਕਾਰ 'ਚ ਹੁੰਦਿਆਂ ਅਜਿਹੇ ਫੈਸਲੇ ਕੀਤੇ ਨੇ, ਬੱਜਰ ਗੁਨਾਹ ਕੀਤੇ ਨੇ, ਜਿਨ੍ਹਾਂ ਨਾਲ ਪੰਥ ਦੀ ਸ਼ਾਨ ਨੂੰ ਵੱਟਾ ਲੱਗਿਆ, ਜਿਨ੍ਹਾਂ ਨਾਲ ਅਕਾਲੀ ਦਲ ਗਿਰਾਵਟ 'ਚ ਚਲਿਆ ਗਿਆ ਇਸ ਕਰਕੇ ਫੈਸਲਾ ਤਾਂ ਉਹਨਾਂ ਬਾਰੇ ਸੁਣਾਉਣਾ ਸੀ।
ਜੀ।
ਹੁਣ ਇਹ ਕਹਿੰਦੇ ਨੇ ਧਾਰਮਿਕ ਸਜ਼ਾ ਜੀ, ਸਿਆਸੀ ਸਜ਼ਾ ਜੀ। ਪਹਿਲੀ ਗੱਲ, ਅਕਾਲ ਤਖਤ ਤੋਂ ਸਜ਼ਾ ਕਿਸੇ ਨੂੰ ਕਦੇ ਨਹੀਂ ਸੁਣਾਈ ਗਈ ਜਾਂ ਸੇਵਾ ਲਾਈ ਜਾਂਦੀ ਹੈ ਜਾਂ ਤਨਖਾਹ ਕੀਤੀ ਜਾਂਦੀ ਹੈ ਉਹ ਕਾਹਦੇ ਖਾਤਰ ਕੀਤੀ ਜਾਂਦੀ ਆ?
ਜੀ। ਜੀ।
ਤਾਂ ਕਿ ਜਿਹੜੇ ਤੁਹਾਡੇ ਮਨ 'ਚ ਪਾਪ ਭਰੇ ਗਏ, ਮਨ 'ਚ ਗਲਤ ਸੋਚ ਭਰੀ ਗਈ, ਗੁਰੂ ਦੇ ਫਲਸਫੇ ਨਾਲੋਂ ਤੁਸੀਂ ਮੁੱਖ ਮੋੜ ਲਿਆ, ਆਹ ਸੇਵਾ ਕਰਦੇ ਹੋਏ ਤੁਸੀਂ ਉਹ ਮੈਲ ਧੋਵੋ, ਉਦੋਂ ਬਾਅਦ ਨੈਤਿਕ ਸ਼ਕਤੀ ਹਾਸਲ ਕਰੋ ਤੇ ਮੁੜ ਕੇ ਪੰਥ ਦੀ ਸੇਵਾ ਕਰੋ ਹੁਣ ਇਹ ਜਿਹੜੇ ਕਹਿੰਦੇ ਨੇ ਧਾਰਮਿਕ ਸਜ਼ਾ ਪੂਰੀ ਕਰ ਲਈ, ਧਾਰਮਿਕ ਸਜ਼ਾ ਦੱਸੋ ਜੀ, ਉਹਨਾਂ ਨੇ ਧਾਰਮਿਕ ਗੁਨਾਹ ਕਿਹੜਾ ਕੀਤਾ ਸੀ?
ਜੀ, ਜੀ।
ਉਹਨਾਂ ਨੇ ਧਾਰਮਿਕ ਗੁਨਾਹ ਨਿੱਜੀ ਤੌਰ ਤੇ ਕੋਈ ਨਹੀਂ ਕੀਤਾ ਸੀ, ਉਹਨਾਂ ਦੀ ਸਰਕਾਰ ਨੇ ਗੁਨਾਹ ਕੀਤਾ ਸੀ, ਜਥੇਦਾਰਾਂ ਨੂੰ ਤਲਬ ਕਰਕੇ ਉਹਨਾਂ ਦੀ ਧੌਣ ਤੇ ਗੋਡਾ ਰੱਖ ਕੇ ਸੋਧਾ ਸਾਹਿਬ ਨੂੰ ਮਾਫ ਕਰਾਇਆ ਸੀ ਹਾਲੇ ਤਾਂ ਇੱਕ ਸਵਾਲ ਹੋਰ ਪੁੱਛਿਆ ਜਾ ਸਕਦਾ ਸੀ ਸੁਖਬੀਰ ਨੂੰ ਵੀ ਸਰਸੇ ਵਾਲਿਆਂ ਦੇ ਖਿਲਾਫ ਹੁਕਮਨਾਮਾ ਜਾਰੀ ਕਰਨ ਤੋਂ ਬਾਅਦ ਉਹਨਾਂ ਨਾਲ ਕਿਸੇ ਕਿਸਮ ਦੀ ਸਾਂਝ ਨਾ ਰੱਖਣ ਦਾ ਹੁਕਮ ਤੋਂ ਬਾਅਦ ਕੀ ਤੁਸੀਂ ਉਹਨਾਂ ਦੇ ਬੰਦਿਆਂ ਨੂੰ ਵੋਟਾਂ ਖਾਤਰ ਮਿਲੇ ਹੋ ਜਾਂ ਨਾ ਮਿਲੇ ਹੋ?
ਜੀ।
ਕਿਉਂਕਿ ਇਹ ਸਵਾਲ ਆ ਗਏ ਸੀ ਇਸ ਤੋਂ ਪਹਿਲਾਂ।
ਹਾਂਜੀ।
ਸੋ ਇਸ ਕਰਕੇ ਇਹ ਅਕਾਲੀ ਦਲ ਨੇ 1994 ਤੋਂ ਲਗਾਤਾਰ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਆ, ਹਰ ਹੁਕਮਨਾਮੇ ਦੀ ਉਲੰਘਣਾ ਕੀਤੀ ਆ। ਚਾਹੇ ਤੁਸੀਂ ਇਹ ਦੇਖ ਲਓ, ਉਦੋਂ ਪ੍ਰੋਫੈਸਰ ਮਨਜੀਤ ਸਿੰਘ ਨੇ ਕਿਹਾ ਸੀ ਦਲ ਭੰਗ ਕਰਕੇ ਏਕਾ ਕਰੋ, ਇਹਨਾਂ ਨੇ ਦਲ ਨਹੀਂ ਭੰਗ ਕੀਤਾ ਸੀ ਉਸ ਤੋਂ ਬਾਅਦ ਸਿੰਘ ਸਾਹਿਬ ਰਣਜੀਤ ਸਿੰਘ ਨੇ ਕਿਹਾ ਸੀ ਖਾਲਸਾ ਦੀ ਸ਼ਤਾਬਦੀ ਆ ਰਹੀ ਆ, ਆਪਸੀ ਰੌਲੇ ਨਾ ਪਾਓ, ਰਲ ਕੇ ਮਨਾਓ, ਇਸ ਤੋਂ ਬਾਅਦ ਲੜ ਲਿਓ।
ਜੀ।
ਇਹਨਾਂ ਨੇ ਉਹਦੀ ਉਲੰਘਣਾ ਕੀਤੀ
ਜੀ।
ਰਣਜੀਤ ਸਿੰਘ ਨੂੰ ਲਾਹਿਆ, ਟੌਹੜਾ ਸਾਹਿਬ ਨੂੰ ਜਲੀਲ ਕਰਕੇ ਪ੍ਰਧਾਨਗੀ ਤੋਂ ਲਾਹਿਆ, ਹਾਲਾਂਕਿ ਉਹਨਾਂ ਨੇ ਅਸਤੀਫਾ ਦਿੱਤਾ ਸੀ ਫਿਰ ਜਥੇਦਾਰ ਸਾਹਿਬਾਨ ਨੇ ਆਦੇਸ਼ ਜਾਰੀ ਕੀਤਾ ਵੀ ਸਿੰਘ ਸਾਹਿਬਾਨ ਦੀਆਂ ਸੇਵਾ ਸ਼ਰਤਾਂ, ਨਿਯੁਕਤੀ ਤੇ ਹਟਾਉਣ ਦੇ ਨਿਯਮ ਤੈਅ ਕਰੋ
ਜੀ। ਜੀ।
ਕਿਉਂ ਕਿਹਾ? ਕਿਉਂਕਿ ਟੌਹੜਾ ਸਾਹਿਬ ਹੁੰਦੇ ਹੋਏ ਦੋ ਫੈਸਲੇ ਹੋ ਗਏ ਸੀ ਵੱਡੇ ਕਿ ਤਖਤਾਂ ਦੇ ਜਥੇਦਾਰ ਸਾਹਿਬਾਨ ਸ਼੍ਰੋਮਣੀ ਕਮੇਟੀ ਦੇ ਤਨਖਾਹਦਾਰ ਮੁਲਾਜ਼ਮ ਨਹੀਂ ਹਨ, ਇਹਨਾਂ ਨੂੰ ਮਾਨ ਭੱਤਾ ਦਿੱਤਾ ਜਾਇਆ ਕਰੂ ਦੂਜਾ ਫੈਸਲਾ ਇਹ ਹੋਇਆ ਸੀ ਵੀ ਇਹ 1925 ਦੇ ਗੁਰਦੁਆਰਾ ਐਕਟ 'ਚ ਨਹੀਂ ਆਉਂਦੇ ਗੁਰਦੁਆਰਾ ਐਕਟ ਦੇ ਵਿੱਚ ਜਿਹੜਾ ਹੈੱਡ ਮਿਨਿਸਟਰ ਤੇ ਮਿਨਿਸਟਰ ਲਿਖਿਆ ਹੋਇਆ, ਉਹ ਹੈੱਡ ਗ੍ਰੰਥੀਆਂ ਤੇ ਗ੍ਰੰਥੀਆਂ ਬਾਰੇ ਆ ਕਿਉਂਕਿ ਤਖਤਾਂ ਦੇ ਸਿੰਘ ਸਾਹਿਬਾਨ, ਅਕਾਲ ਤਖਤ, ਸਮੁੱਚਾ ਸਿੱਖ ਜਗਤ ਜਿੱਥੇ ਵੀ ਦੁਨੀਆ 'ਚ ਬੈਠਾ, ਇਹ ਉਹਦੀ ਰਹਿਨੁਮਾਈ ਕਰਦਾ ਉਹਨਾਂ ਦੇ ਖਾਤਰ ਉਲਝੀਆਂ ਹੋਈਆਂ ਗੱਲਾਂ ਨੂੰ ਸੁਲਝਾਉਣ ਦਾ ਸਿਆਸੀ ਮਾਰਗ ਸੇਧ ਵੀ ਤੈਅ ਕਰਦਾ 1925 ਦਾ ਐਕਟ ਤਾਂ ਹੁਣ ਰਹੇ ਇਕੱਲੇ ਪੰਜਾਬ ਤੱਕ ਸੀਮਤ ਰਹਿ ਗਿਆ।
ਜੀ, ਜੀ। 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 ਜੀ।
ਪਹਿਲਾਂ ਮੰਨ ਲਓ ਚਲੋ ਹਰਿਆਣੇ ਤੱਕ ਸੀਮਤ ਸੀ, ਪੰਜਾਬ, ਹਰਿਆਣਾ, ਹਿਮਾਚਲ, ਚੰਡੀਗੜ੍ਹ ਸੀ।
ਹਾਂਜੀ।
ਸੋ ਐਕਟ ਅਧੀਨ ਨਹੀਂ ਹੁੰਦੇ। ਇਸੇ ਕਰਕੇ ਸਿੰਘ ਸਾਹਿਬ ਵੇਦਾਂਤੀ ਨੇ ਕਿਹਾ ਸੀ ਵੀ ਤੈਅ ਤਾਂ ਕਰੋ ਕਿਵੇਂ ਲਾਉਣੇ ਨੇ, ਕਿਵੇਂ ਹਟਾਉਣੇ ਨੇ, ਜਾਂ ਉਹਨਾਂ ਦਾ ਕਾਰਜ ਖੇਤਰ ਕੀ ਆ। ਕਿਉਂਕਿ 96 ਤੋਂ ਬਾਅਦ, 99 ਤੋਂ ਬਾਅਦ ਇਹਨਾਂ ਨੇ ਸਿੱਖੀ ਦੇ ਜਿਹੜੇ ਬਾਕੀ ਤਿੰਨ ਕੇਂਦਰ ਸੀ, ਇੱਕ ਤਾਂ ਸਰਕਾਰ ਹੁੰਦੀ ਹੈ ਜੇ ਬਣ ਜੇ, ਇੱਕ ਅਕਾਲ, ਇੱਕ ਸ਼੍ਰੋਮਣੀ ਕਮੇਟੀ ਤੇ ਇੱਕ ਅਕਾਲੀ ਦਲ, ਇਹ ਸਾਰੇ ਮਸਲ ਕੇ ਇਹਨਾਂ ਨੇ ਆਪਣੀ ਜੇਬ 'ਚ ਪਾ ਲਈ ਸੀ
ਜੀ, ਜੀ।
ਇਸੇ ਕਰਕੇ ਕੋਈ ਫਿਰ ਉਹਨਾਂ ਨੇ ਕਿਹਾ ਵੀ ਪੀਟੀਸੀ ਦੀ ਇਜਾਰੇਦਾਰੀ ਖਤਮ ਕਰੋ, ਗੁਰਬਾਣੀ ਦੀ ਪ੍ਰਸਾਰਣ ਦੀ, ਇਹਨੂੰ ਮੁਨਾਫੇ ਦਾ ਧੰਦਾ ਨਾ ਬਣਾਓ, ਉਹ ਨਹੀਂ ਕੀਤਾ।
ਹੂੰ।
ਜਿਹੜੀ ਝੁੰਦਾ ਕਮੇਟੀ ਸੀ ਨਾ ਜੀ, ਝੁੰਦਾ ਕਮੇਟੀ ਨੇ ਤਾਂ ਸਿਰਫ ਬਾਦਲ ਦਲ ਦੇ ਵਰਕਰਾਂ ਦੀ ਰਾਏ ਲਈ ਸੀ ਨਾ ਜੀ।
ਜੀ, ਹੂੰ।
ਉਹਨਾਂ ਦੀ ਵੀ ਰਾਏ ਇਹ ਸੀ ਅਕਾਲੀ ਦਲ ਦਾ ਪ੍ਰਧਾਨ ਅੱਡ ਹੋਣਾ ਚਾਹੀਦਾ, ਮੁੱਖ ਮੰਤਰੀ ਅੱਡ ਹੋਣਾ ਚਾਹੀਦਾ। ਇਹੀ ਗੱਲ ਟੌਹੜਾ ਸਾਹਿਬ ਨੇ ਕਹੀ ਸੀ ਆਦਮਪੁਰ ਦੀ ਚੋਣ ਹਾਰਨ ਤੋਂ ਬਾਅਦ, ਤੇ ਉਹਨਾਂ ਨੂੰ ਦੇਖੋ ਫਿਰ ਕੱਢ ਕੇ ਦਮ ਲਿਆ।
ਜੀ ਹੂੰ।
ਦੂਜਾ ਉਹਨਾਂ ਨੇ ਕਿਹਾ ਜਿਹੜਾ ਸ਼੍ਰੋਮਣੀ ਕਮੇਟੀ ਮੈਂਬਰ ਦੀ ਚੋਣ ਲੜੂ ਉਹ ਕੋਈ ਸਿਆਸੀ ਚੋਣ ਨਹੀਂ ਲੜੂ। ਇਹਨਾਂ ਨੇ ਸ਼੍ਰੋਮਣੀ ਕਮੇਟੀ ਪੌੜੀ ਬਣਾ ਲਈ ਸੀ, ਪਹਿਲਾਂ ਸ਼੍ਰੋਮਣੀ ਕਮੇਟੀ ਮੈਂਬਰ ਬਣੋ, ਫਿਰ ਐਮਐਲਏ ਬਣੋ, ਫਿਰ ਮੰਤਰੀ ਬਣੋ ਉਹਨਾਂ ਨੇ ਕਿਹਾ ਸੀ ਖੁਦ ਮੁਖਤਾਰ ਚਾਹੀਦੀ ਹੈ।
ਜੀ।
ਤੀਜੀ ਗੱਲ ਝੁੰਦਾ ਕਮੇਟੀ ਨੇ ਕਿਹਾ ਸੀ ਅਕਾਲ ਤਖਤ ਦੇ ਆਦੇਸ਼ਾਂ ਦੀ ਖੁਦ ਮੁਖਤਿਆਰੀ ਦੀ ਪਾਲਣਾ ਹੋਣੀ ਚਾਹੀਦੀ ਹੈ ਜਿਹੜੀਆਂ ਗੱਲਾਂ ਬਾਹਰ ਆਈਆਂ, ਚਾਹੇ ਇਹਨਾਂ ਨੇ ਰਿਪੋਰਟ ਰਸਮੀ ਤੌਰ ਤੇ ਜਾਰੀ ਨਹੀਂ ਕੀਤੀ, ਰਸਮੀ ਤੌਰ ਤੇ ਤਾਂ ਇਹ ਵੀ ਕਹਿਤਾ ਵੀ ਉਹਦੀਆਂ ਸਿਫਾਰਸ਼ਾਂ ਪ੍ਰਵਾਨ ਕੀਤੀਆਂ ਜਾਂਦੀਆਂ ਨੇ
ਜੀ। ਹੂੰ, ਜੀ।
ਇਹ ਤਾਂ ਫਿਰ ਉਹੀ ਹੋ ਗਿਆ ਨਾ ਵੀ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ।
ਹੂੰ।
ਸੋ ਇਹੀ ਜਿਹੀ ਹਾਲਤ ਆ ਜਿਹੜੀ ਪੈਦਾ ਹੋਈ ਆ। ਤੇ ਅਕਾਲ ਤਖਤ ਦਾ ਜਦੋਂ ਹੁਕਮਨਾਮਾ ਜਾਰੀ ਹੁੰਦਾ ਉਦੋਂ ਪੰਜ ਸਿੰਘ ਸਾਹਿਬਾਨ ਵਿਚਾਰ ਕਰਦੇ ਨੇ
ਜੀ।
ਉਹ ਹੁਕਮਨਾਮਾ ਜਾਰੀ ਹੁੰਦਾ।
ਹੂੰ।
ਉਹ ਹੁਕਮਨਾਮਾ ਲਾਗੂ ਕਰਾਉਣਾ ਹੁੰਦਾ ਸ਼੍ਰੋਮਣੀ ਕਮੇਟੀ ਨੇ ਤੇ ਪੰਥਕ ਸੰਗਠਨਾਂ ਨੇ, ਜਿਹੜੇ ਸਿੱਖ ਪੰਥ ਦੀ ਪ੍ਰਵਾਨਿਤ ਰਹਿਤ ਮਰਿਆਦਾ ਨੂੰ ਮੰਨਦੇ ਹੋਣ।
ਜੀ, ਜੀ।
ਉਹਦੀ ਨਿਗਰਾਨੀ ਕਰਨੀ ਹੁੰਦੀ ਆ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਨੇ।
ਜੀ।
ਇੱਕ ਸਟੇਜ ਤੇ ਆ ਕੇ ਉਹਨਾਂ ਨੇ ਫਿਰ ਇਹ ਦੇਖਣਾ ਹੁੰਦਾ ਕਿ ਇਹ ਹੁਕਮਨਾਮਾ ਲਾਗੂ ਹੋ ਰਿਹਾ ਜਾਂ ਨਹੀਂ ਹੋ ਰਿਹਾ।
ਜੀ।
ਇਹਦੇ ਸੰਬੰਧੀ ਉਹ ਦਰਮਿਆਨ ਵੀ ਕੋਈ ਗੱਲ ਕਹਿ ਸਕਦੇ ਆ ਜਾਂ ਪੰਜ ਸਿੰਘ ਸਾਹਿਬਾਨ ਨੂੰ ਬੁਲਾ ਕੇ ਫੇਰ ਵੀ ਕੋਈ ਗੱਲ ਕਹਿ ਸਕਦੇ ਆ।
ਹੂੰ। ਜੀ।
ਪਰ ਬਾਕੀ ਸਿੰਘ ਸਾਹਿਬਾਨ ਨਹੀਂ ਇਹਦੇ ਬਾਰੇ ਬੋਲਦੇ ਹੁਕਮਨਾਮਾ ਬਾਰੇ ਵੀ ਇਹ ਹੋ ਰਿਹਾ ਲਾਗੂ, ਠੀਕ ਹੋ ਰਿਹਾ ਕਿ ਗਲਤ ਹੋ ਰਿਹਾ।
ਹੂੰ। ਜੀ।
ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਇਹ ਹੁੰਦੀ। ਦੇਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਵੇਲੇ ਅਕਾਲ ਤਖਤ ਦੇ ਜਥੇਦਾਰ ਨੇ ਕਹਿਤਾ ਸੀ ਨਾ,
ਜੀ,
ਹੁਕਮਨਾਮਾ ਇਨ ਬਿਨ ਲਾਗੂ ਕਰੋ,
ਜੀ,
ਜਕੋ ਤੱਕੀ ਨਾ ਕਰੋ। ਉਹਨਾਂ ਨੇ ਇੱਕ ਗੱਲ ਕਹਿਤੀ ਸੀ, ਇਹਨਾਂ ਨੇ ਹੁਕਮਨਾਮਾ ਹੁਣ ਪੂਰੀ ਤਰ੍ਹਾਂ ਲਾ ਦਿੱਤਾ ਉਸ ਤੋਂ ਬਾਅਦ।
ਜੀ, ਜੀ।
ਹੁਣ ਸਿੰਘ ਸਾਹਿਬ ਨੂੰ ਸਪਸ਼ਟ ਕਰਨਾ ਚਾਹੀਦਾ ਕੀ ਉਹਨਾਂ ਨੇ ਵਰਕ ਕਮੇਟੀ ਦੇ ਫੈਸਲੇ ਇਸ ਤਰ੍ਹਾਂ ਕਰਨ ਨੂੰ ਪ੍ਰਵਾਨਗੀ ਦਿੱਤੀ ਸੀ ਜਾਂ ਨਹੀਂ ਦਿੱਤੀ ਸੀ।
ਸਹੀ ਗੱਲ ਹੈ।
ਕਿਉਂਕਿ ਹੁਣ ਗੱਲ ਉੱਥੇ ਆ ਗਈ, ਜਾਂ ਤਾਂ ਟਾਂਡੇ ਵਾਲੀ ਨਹੀਂ ਜਾਂ ਭਾਂਡੇ ਵਾਲੀ ਨਹੀਂ।
ਜੀ।
ਇਹ ਜਦੋਂ ਉਹਨਾਂ ਨੇ ਵਰਕ ਕਮੇਟੀ ਨੂੰ ਕਿਹਾ ਅਸੀਂ ਅਕਾਲ ਤਖਤ ਦੇ ਜਥੇਦਾਰ ਦੀ ਸਹਿਮਤੀ ਨਾਲ ਆਹ ਕੁਝ ਕਰ ਰਹੇ ਹਾਂ, ਤੇ ਜੋ ਕੁਝ ਕੀਤਾ ਉਹਨੂੰ ਸਮੁੱਚਾ ਸਿੱਖ ਜਗਤ ਕਹਿੰਦਾ ਹੁਕਮਨਾਮਾ ਦੀ ਉਲੰਘਣਾ।
ਹੂੰ। ਹੂੰ।
ਉਹ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਸਪਸ਼ਟ ਕਰਨੀ ਚਾਹੀਦੀ ਹੈ ਸਿਚੁਏਸ਼ਨ।
ਜੀ।
ਜੀ।
ਸੋ ਮਾਲੀ ਸਾਹਿਬ ਜੀ, ਜਿਸ ਤਰ੍ਹਾਂ ਗੱਲਬਾਤ ਤੁਸੀਂ ਕੀਤੀ ਹੈਗੀ ਵੀ ਸੁਖਬੀਰ ਬਾਦਲ ਦਾ ਜਿਹੜਾ ਅਸਤੀਫਾ ਮਨਜ਼ੂਰ ਹੋਇਆ ਸੀਗਾ, ਸੋ ਜਿਹੜੇ ਬਾਕੀ ਲੀਡਰ ਹੈਗੇ ਨੇ ਇਹਨਾਂ ਦਾ ਅਸਤੀਫੇ ਦੀ ਵੀ ਕਿਵੇਂ ਹੈਗੀ ਹੈ ਗੱਲ?
ਜੀ, ਨਹੀਂ ਗੱਲ ਨਹੀਂ ਕੀਤੀ, ਆਉਣ ਵਾਲੇ ਸਮੇਂ 'ਚ ਦੇਖਾਂਗੇ। ਮਹੀਨੇ ਦੇ ਵਿੱਚ ਤੁਸੀਂ ਭਰਤੀ ਕਰਕੇ ਨਵਾਂ ਦਲ ਚੁਣ ਲੈਣਾ, ਅਸਤੀਫੇ ਪ੍ਰਵਾਨ ਕਿਹਦੇ ਕਰੋਗੇ?
ਹੂੰ।
ਅਸਤੀਫੇ ਪ੍ਰਵਾਨ ਕਰਨ ਦਾ ਮਤਲਬ ਉਹਨਾਂ ਨੂੰ ਦਲ ਚੋਂ ਕੱਢਣ ਦਾ ਮਤਲਬ ਥੋੜ੍ਹਾ ਹੀ ਸੀ, ਕਿਉਂਕਿ ਇਹ ਅਸਤੀਫਿਆਂ ਦੀ ਝੜੀ ਉਦੋਂ ਸ਼ੁਰੂ ਕੀਤੀ ਗਈ ਸੀ ਇਸੇ ਚੀਮੇ ਦੀ ਅਗਵਾਈ ਦੇ ਵਿੱਚ, ਐਨ ਕੇ ਸ਼ਰਮਾ ਜੀ, ਅਨਿਲ ਜੋਸ਼ੀ, ਵੀ ਅਕਾਲ ਤਖਤ ਕਿਉਂ ਦਖਲ ਦੇ ਰਿਹਾ ਅਕਾਲੀ ਦਲ ਦੇ ਮਾਮਲਿਆਂ 'ਚ।
ਹੂੰ। ਜੀ, ਹੂੰ।
ਇਹ ਇਸ ਪ੍ਰਸੰਗ 'ਚ ਉਹਨਾਂ ਨੇ ਕਿਹਾ ਸੀ ਵੀ ਹੁਣ ਕਿਉਂਕਿ ਤੁਸੀਂ ਅਕਾਲ ਤਖਤ ਦੇ ਆਦੇਸ਼ ਦੀ ਪਾਲਣਾ ਕਰਨੀ ਹੈ, ਜਿਨ੍ਹਾਂ ਨੇ ਪਹਿਲੀ ਇਹਦੇ ਵਿਰੋਧ 'ਚ ਇਹਨੂੰ ਅਪਰਵਾਨ ਕਰਕੇ ਆਹ ਕੁਛ ਕੀਤਾ ਹੋਇਆ, ਉਹਨਾਂ ਦੇ ਅਸਤੀਫੇ ਮਨਜ਼ੂਰ ਕਰਕੇ ਭੇਜੋ, ਠੀਕ ਆ, ਮੁੜ ਕੇ ਚੁਣੇ ਜਾਣ, ਡੈਲੀਗੇਟ ਬਣ ਜਾਣ।
ਜੀ, ਹੂੰ।
ਇਹ ਤੇ ਤਾਂ ਦੇਖੋ ਅਕਾਲ ਤਖਤ ਨੇ ਗਾਹਾਂ ਤਾਂ ਰੋਕ ਲਾਈ ਓ ਨਹੀਂ ਸੀ ਨਾ।
ਹੂੰ।
ਇਹਨਾਂ ਨੂੰ ਕਿਹਾ ਸੀ ਤੁਸੀਂ ਨੈਤਿਕ ਸ਼ਕਤੀ ਹਾਸਲ ਕਰੋ ਤੇ ਇਸ ਦਿਸ਼ਾ 'ਚ ਪੰਥ ਦੀ ਸੇਵਾ ਕਰੋ।
ਜੀ।
ਇਹਨਾਂ ਨੇ ਦੱਸਤਾ ਵੀ ਜਿਹੜੀ ਧਾਰਮਿਕ ਸੇਵਾ ਲਾਈ ਸੀ ਉਹ ਤਾਂ ਐਵੇਂ ਸੀ, ਸਾਡੀ ਮਜਬੂਰੀ ਸੀ, ਫੈਸਲਾ ਅਸੀਂ ਕੋਈ ਨਹੀਂ ਮੰਨਣਾ।
ਹੂੰ।
ਉਹ ਫੈਸਲੇ ਥੋੜ੍ਹਾ ਸੀ ਅਕਾਲ ਤਖਤ ਦੇ, ਫੈਸਲੇ ਤਾਂ ਆਹ ਸੀ ਵਿਆਹ ਕਰੋ, ਉਹ ਇਹਨਾਂ ਨੇ ਇੱਕ ਵੀ ਨਹੀਂ ਮੰਨਿਆ।
ਹੂੰ। ਜੀ।
ਜੀ।
ਸੋ ਮਾਲੀ ਸਾਹਿਬ ਜੀ, ਜਿਸ ਤਰ੍ਹਾਂ 1 ਮਾਰਚ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੈ, ਉਸ ਤੇ ਕੀ ਕਹੋਗੇ?
ਨਹੀਂ ਚਲੋ ਇਹ ਤਾਂ ਹੁਣ ਕਹਿਣਾ ਕੀ ਹੈ ਜੀ, ਜੇ ਤਾਂ ਕੋਈ ਗੱਲ ਕਹਿਣ ਵਾਲੀ ਹੋਵੇ ਠੀਕ ਹੈ। ਮੈਂ ਤਾਂ ਕਿਹਾ ਵੀ ਇਹ ਸੁਖਬੀਰ ਗੈਂਗ ਦੀ ਉਸਾਰੀ ਕਰਨਗੇ, ਜਿਹਦਾ ਸਿੱਖ ਪੰਥ ਦੇ ਹਿੱਤਾਂ ਨਾਲ ਕੋਈ ਸੰਬੰਧ ਨਹੀਂ, ਜਿਹਨੇ ਪਿਛਲੇ 30 ਸਾਲਾਂ 'ਚ ਉਹ ਸੇਧ ਲਾਗੂ ਕੀਤੀ ਆ ਜਿਹਦੇ ਬਾਰੇ ਸਿੰਘ ਸਾਹਿਬ ਨੇ ਉੱਥੇ ਕਿਹਾ ਤੁਸੀਂ ਪੰਥ ਵੱਲ ਪਿੱਠ ਕਰ ਲਈ, ਤੁਸੀਂ ਪੰਜਾਬ ਵੱਲ ਪਿੱਠ ਕਰ ਲਈ, ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਖਮ ਤੇ ਮੱਲਮ ਲਾਉਣ ਲਈ, ਤੁਸੀਂ ਉਂਗਲਾਂ ਪਾ ਪਾ ਜ਼ਖਮ ਉਚੇੜੇ ਨੇ, ਇਹ ਤਾਂ ਉਹਦੇ ਧਾਰਨੀ ਨੇ।
ਜੀ। ਹੂੰ ਹੂੰ
ਤੋ ਇਹਨਾਂ ਬਾਰੇ ਕੀ ਕਹਿਣਾ? ਉਹ ਬਾਕੀ ਗੱਲ ਠੀਕ ਆ,
ਤੁਹਾਨੂੰ ਕੀ ਲੱਗਦਾ ਵੀ ਸੁਖਬੀਰ ਬਾਦਲ, ਤੁਹਾਨੂੰ ਕੀ ਲੱਗਦਾ ਸੁਖਬੀਰ ਬਾਦਲ ਦੁਬਾਰਾ ਤੋਂ ਫਿਰ ਪ੍ਰਧਾਨ ਚੁਣੇ ਜਾਣਗੇ?
ਬਣੂਏ ਬਣੂ ਜੀ, ਹੋਰ ਕੌਣ ਇਹਨਾਂ ਕੋਲੇ?
ਅੱਛਾ ਜੀ।
ਤੇ ਉਹ ਤੇ ਰੋਕ ਵੀ ਕੋਈ ਨਹੀਂ।
ਹੂੰ।
ਇਸ ਕਰਕੇ ਮਤਲਬ ਇੱਕ ਥਾਂ ਤੇ ਮੈਂ ਸੁਣ ਰਿਹਾ ਸੀ ਕੋਈ ਪਤਾ ਨਹੀਂ ਕਿਸੇ ਉਹ ਆ, ਉਹ ਕਹਿੰਦਾ ਸੁਖਬੀਰ ਬਾਦਲ ਮੁੜ ਕੇ ਪ੍ਰਧਾਨ ਨਹੀਂ ਬਣੂ। ਇਹਦਾ ਉਹਦਾ ਉਹ ਇਸ ਵੀ ਤੂੰ ਜੋਤਸ਼ੀ ਆ ਵੀ ਮੁੜ ਕੇ ਪ੍ਰਧਾਨ ਨਹੀਂ ਬਣੂ, ਜਾਂ ਸੁਖਬੀਰ ਬਾਦਲ ਤੋਂ ਕਹਾ ਦੇ ਮੈਂ ਕਦੇ ਵੀ ਅਕਾਲੀ ਦਲ ਦਾ ਪ੍ਰਧਾਨ ਨਹੀਂ ਬਣੂ, ਕਿਉਂਕਿ ਪੱਕੇ ਹੀ ਪਤਾ ਵੀ ਉਹ ਨਹੀਂ ਬਣਨਾ।
ਸਹੀ ਹੈ। ਹੂੰ।
ਇਸ ਕਰਕੇ ਇਹੋ ਜਿਹੇ ਮੇਰੇ ਵਰਗੇ ਨੇ ਜਿਹੜੇ ਉਹਨਾਂ ਦੇ ਪਾਸ਼ੂ, ਉਹ ਕਹਿਣ ਲੱਗੇ ਨਹੀਂ ਨਹੀਂ ਜੀ ਸੁਖਬੀਰ ਨਹੀਂ ਪ੍ਰਧਾਨ ਬਣਦਾ, ਹੋਰ ਕੌਣ ਬਣੂ ਦੱਸੋ ਤੁਸੀਂ।
ਜੀ।
ਜਦੋਂ ਸੁਖਬੀਰ ਨੇ ਆਪਣਾ ਕਾਰਜਕਾਰੀ ਪ੍ਰਧਾਨ ਲਾਇਆ ਸੀ, ਹੁਣ ਉਹਦਾ ਅਸਤੀਫਾ ਪ੍ਰਵਾਨ ਹੋ ਗਿਆ, ਹੁਣ ਕਾਰਜਕਾਰੀ ਪ੍ਰਧਾਨ ਦਾ ਕੀ ਕੰਮ?
ਹੂੰ।
ਅਕਾਲੀ ਦਲ ਦੇ ਸੰਵਿਧਾਨ ਅਨੁਸਾਰ ਜਨਰਲ ਹਾਊਸ ਹੋਣ ਤੱਕ ਉਹਨੂੰ ਨਵਾਂ ਪ੍ਰਧਾਨ ਚੁਣਨਾ ਚਾਹੀਦਾ ਰਸਮੀ ਤੌਰ ਤੇ, ਸਥਾਈ ਪ੍ਰਧਾਨ ਜਿਹੜਾ ਅਗਲੇ ਹਾਊਸ ਤੱਕ ਚੱਲੂ।
ਜੀ।
ਕਾਰਜਕਾਰੀ ਪ੍ਰਧਾਨ ਦਾ ਹੁਣ ਤਾਂ ਕੋਈ ਮਤਲਬ ਹੀ ਨਹੀਂ। ਕਾਰਜਕਾਰੀ ਪ੍ਰਧਾਨ ਤਾਂ ਉਦੋਂ ਹੁੰਦਾ ਜਦ ਪ੍ਰਧਾਨ ਛੁੱਟੀ ਤੇ ਹੋਵੇ, ਜਾਂ ਮਤਲਬ ਕਹੇ ਵੀ ਮੈਂ ਹੋਰ ਪਾਸੇ ਜਾ ਰਿਹਾ, ਤੁਹਾਨੂੰ ਆਹ ਕੁਛ ਕੀਤਾ ਜਾ ਰਿਹਾ।
ਬਿਲਕੁਲ ਜੀ, ਬਿਲਕੁਲ। ਸੋ ਮਾਲੀ ਸਾਹਿਬ, ਹਾਂਜੀ।
ਸੋ ਇਹ ਤਾਂ ਜਿਵੇਂ ਹੁੰਦਾ ਨਾ ਉਲੰਘਣਾ ਤੇ ਉਲੰਘਣਾ ਕਰ ਰਹੇ ਨੇ, ਪਰ ਅੰਤ ਨੂੰ ਜਿਵੇਂ ਉਹ ਕਹਿੰਦੇ ਨਾ ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਣਾ ਜਿਹੜਾ ਕਰੇਗਾ ਖਾਲਸਾ ਪੰਥ ਨੂੰ।
ਜੀ ਜੀ। ਸੋ ਮਾਲੀ ਸਾਹਿਬ, ਜਿਵੇਂ ਬੀਬੀ ਜਗੀਰ ਕੌਰ ਬਾਗੀ ਧਿਰ ਦੀ ਹੈਗੀ ਹੈ ਲੀਡਰ, ਉਹਨੇ ਵੀ ਕੱਲ੍ਹ ਇੱਕ ਬਿਆਨ ਦਿੱਤਾ ਵੀ ਜਿਹੜੀ ਸਾਰੀ ਡਰਾਮੇਬਾਜ਼ੀ ਕੀਤੀ ਗਈ ਹੈ, ਤੁਹਾਡਾ ਕਿਸ ਤੇ ਕਹਿਣਾ ਹੈ?
ਇਹ ਤਾਂ ਕੋਈ ਰੌਲਾ ਹੀ ਨਹੀਂ ਜੀ। ਹੁਣ ਗੱਲ ਪਤਾ ਕੀ ਆ, ਹੁਣ ਕਹੀ ਜਾਂਦੇ ਨੇ ਵੀ ਸੁਧਾਰ ਲਹਿਰ ਵਾਲੇ ਤਖਤ ਸਾਹਿਬ ਦੇ ਜਥੇਦਾਰ ਕੋਲ ਜਾਣਗੇ ਵੀ ਸਾਨੂੰ ਕੀ ਹੁਕਮ ਹੈ ਜੀ।
ਹਾਂਜੀ।
ਤੁਸੀਂ ਸਿੱਧਾ ਹੋ ਕੇ ਮੁਹਿੰਮ ਸ਼ੁਰੂ ਕਰੋ ਵੀ ਇਹ ਭਗੌੜੇ ਨੇ ਅਕਾਲ ਤਖਤ ਤੋਂ।
ਹੂੰ।
ਜਿਹੜੀ ਗੱਲ ਜਿਹੜੀ ਤੁਸੀਂ ਪਹਿਲਾਂ ਕਿਹਾ ਵੀ ਸਿੰਘ ਸਾਹਿਬ ਨੇ ਸਾਨੂੰ ਕਿਹਾ ਤੁਸੀਂ ਕੰਮ ਕਰੋ,
ਹੂੰ।
ਇਹ ਅਸਲ ਦੇ ਵਿੱਚ ਨਾ ਜਿਵੇਂ ਸਿੰਘ ਸਾਹਿਬਾਨ ਨੇ ਪੰਥ ਦੇ ਵਿਹੜੇ 'ਚ ਬਾਲ ਰੇੜਤੀ ਸੀ ਵੀ ਭਾਈ ਹੁਣ ਇਸ ਤੋਂ ਬਾਅਦ ਫੈਸਲਾ ਤੁਹਾਡੇ ਹੱਥ ਆ।
ਹੂੰ।
ਅਸਲ 'ਚ ਨੈਤਿਕ ਤੌਰ ਤੇ, ਸਿਧਾਂਤਕ ਤੌਰ ਤੇ, ਸਿਆਸੀ ਤੌਰ ਤੇ ਸਾਰੀਆਂ ਕਮਜ਼ੋਰ ਸ਼ਕਤੀਆਂ ਨੇ, ਭਟਕਦੀਆਂ ਰੂਹਾਂ ਨੇ।
ਜੀ।
ਇਹ ਚਾਹੁੰਦੇ ਨੇ ਵੀ ਸਾਡੇ ਵਾਲਾ ਸਾਰਾ ਕੰਮ ਨਾ ਤਖਤਾਂ ਦੀ ਜਥੇਦਾਰੀ ਕਰ ਦੇਣ, ਤਾਂ ਕਿ ਗਲੀਆਂ ਹੋਵਣ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ।
ਹੂੰ। ਜੀ।
ਤੁਸੀਂ ਤਖਤ ਦੇ ਜਥੇਦਾਰ ਕੋਲੇ ਕੀ, ਜਾਂ ਤਾਂ ਤੁਸੀਂ ਸ਼ਿਕਾਇਤ ਦੁਬਾਰੇ ਕਰ ਦਿਓ ਵੀ ਉਲੰਘਣਾ ਕੀਤੀ ਆ, ਤਖਤ ਦੇ ਜਥੇਦਾਰ ਵਿਚਾਰ ਲੈਣਗੇ ਵੀ ਅਸੀਂ ਜਾਵਾਂਗੇ, ਦੱਸੋ ਜੀ ਸਾਨੂੰ ਕੀ ਹੁਕਮ ਆ।
ਹੂੰ।
ਸਾਰੇ ਪੰਥ ਨੂੰ ਹੁਕਮ ਆ ਵੀ ਹੁਕਮਨਾਮਾ ਲਾਗੂ ਕਰਾਓ, ਹੁਕਮਨਾਮੇ ਦੇ ਹੱਕ 'ਚ ਮਾਹੌਲ ਬਣਾਓ।
ਹੂੰ।
ਇਸੇ ਕਰਕੇ ਆ ਨਾ ਜਿਹੜਾ ਹਰਚਰਨ ਬੈਂਸ ਆ, ਉਹ ਕਹਿੰਦਾ ਵੀ ਕਿਸੇ ਨੂੰ ਕੀ ਹੱਕ ਆ ਸਵਾਲ ਪੁੱਛਣ ਦਾ, ਸਾਡਾ ਸੰਬੰਧ ਅਕਾਲ ਤਖਤ ਦੇ ਨਾਲ, ਅਕਾਲ ਤਖਤ ਦਾ ਜਥੇਦਾਰ ਪੁੱਛ ਲੂ, ਅਸੀਂ ਜਵਾਬ ਦੇ ਦਾਂਗੇ।
ਹਾਂਜੀ। ਹੂੰ। ਜੀ।
ਨਾ ਕਿਉਂ ਨਹੀਂ ਲੋਕਾਂ ਨੂੰ ਕਿਉਂ ਨਹੀਂ ਹੱਕ ਜੀ?
ਜੀ।
ਪੰਥਕ ਭਾਵਨਾਵਾਂ ਅਨੁਸਾਰ ਪੰਥ ਦੀ ਭਲਾਈ ਲਈ ਹੁਕਮਨਾਮਾ ਲਾਗੂ ਕੀਤਾ।
ਜੀ।
ਇਹਨਾਂ ਦੀ ਪੰਥ ਨੂੰ ਮਤਲਬ ਕੋਈ ਜਵਾਬਦੇਹੀ ਨਹੀਂ।
ਹੂੰ।
ਉਹ ਤਾਂ ਉਹੀ ਗੱਲ ਚੀਮੇ ਵਾਲੀ ਫਿਰ ਸਾਹਮਣੇ ਆ ਰਹੀ ਹੈ ਨਾ ਵੀ ਜਥੇਦਾਰ ਨੂੰ ਤਾਂ ਆਪਾਂ ਸੈੱਟ ਕਰ ਲਿਆ, ਬੇਫਿਕਰ ਰਹੋ।
ਹੂੰ।
ਸੋ ਇਸ ਕਰਕੇ ਇਹ ਢਕੀ ਰਿੱਝਣੀ ਨਹੀਂ, ਹਾਲਤ ਜੋ ਬਣੇ ਹੋਏ ਨੇ ਢਕੀ ਨਹੀਂ ਰਿੱਝਣੀ ਜੀ।
ਜੀ। ਸੋ ਮਾਲੀ ਸਾਹਿਬ ਜੀ, ਜਿਸ ਤਰ੍ਹਾਂ ਇੱਕ ਪਾਸੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਪੁਰਾਣੇ ਦੀ ਗੱਲ ਕੀਤੀ ਹੈ, ਦੂਜੇ ਪਾਸੇ ਗੱਲ ਕਰੀਏ ਆਪਾਂ ਨਵੀਂ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਖੜਾ ਹੋਣ ਜਾ ਰਿਹਾ 14 ਤਰੀਕ ਨੂੰ, ਉਸ ਬਾਰੇ ਕੀ ਕਹਿੰਦੇ ਹੋ?
ਦੇਖੋ ਜੀ, ਹਰ ਇੱਕ ਨੂੰ ਪਾਰਟੀ ਬਣਾਉਣ ਦਾ ਹੱਕ ਆ, ਹਰ ਇੱਕ ਨੂੰ ਪੰਥਕ ਪਾਰਟੀ, ਅਕਾਲੀ ਦਲ ਜਾਂ amritsar ਬਣਾ ਲਓ ਤੁਸੀਂ, ਅਨੰਦਪੁਰ ਸਾਹਿਬ ਬਣਾ ਲਓ, ਮੁਕਤਸਰ ਬਣਾ ਲਓ, ਫਤਿਹਗੜ੍ਹ ਸਾਹਿਬ ਬਣਾ ਲਓ, ਦਮਦਮਾ ਸਾਹਿਬ ਬਣਾ ਲਓ।
ਜੀ। ਹਾਂਜੀ। ਜੀ। ਜੀ।
ਇਹ ਤਾਂ ਗੱਲ ਇਹੀ ਹੈ ਨਾ ਵੀ ਤੁਸੀਂ ਪ੍ਰੋਗਰਾਮ ਤੇ ਪਾਲਿਸੀ ਕੀ ਲੈ ਕੇ ਆਉਂਦੇ ਹੋ।
ਜੀ।
ਕੱਲਾ ਬੰਦੇ ਬਦਲਣ ਦੀ ਖੇਡ ਨਹੀਂ ਹੈ ਜੀ।
ਹੂੰ।
ਬੰਦੇ ਤਾਂ ਆਪਾਂ 92 ਬਦਲ ਕੇ ਦੇਖ ਲਏ, ਝੱਗਾ ਚੌੜ ਹੋ ਗਿਆ ਨਾ ਸਾਰਾ।
ਹੂੰ ਹੂੰ।
ਅਸਲ ਸਵਾਲ ਆ ਪੰਥਕ ਮਾਰਗ ਸੇਧ ਅਪਣਾਉਣ ਦੀ, ਜਿਹਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਵਰਤਾਂਤ ਸਿਰਜਿਆ ਗਿਆ ਇੱਕ।
ਹੂੰ। ਹਾਂਜੀ।
ਉਹ ਵਰਤਾਂਤ ਸਿਰਜਿਆ ਗਿਆ ਵੀ ਪੰਥ ਕੀ ਆ, ਪੰਥ ਦੀ ਲੀਹ ਕੀ ਆ, ਪੰਥ ਪ੍ਰਸਤੀ, ਪੰਜਾਬ ਪ੍ਰਸਤੀ ਤੇ ਸਰਬੱਤ ਦੇ ਭਲੇ ਦਾ ਧਾਰਨੀ ਹੋਣਾ।
ਹੂੰ। ਜੀ।
ਸਿੱਖੀ ਦੇ ਵਿੱਚ ਪਹਿਲਾਂ ਹੀ ਦੱਸਿਆ ਹੋਇਆ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਵਣ ਬੈਠੇ ਸੁੱਤੇ, ਆਪਾਂ ਬਾਝੋਂ ਹੋਵੇ ਨਹੀਂ ਮੋਇਆ ਸਾਥ ਨਾ ਜਾਏ, ਮਾਇਆ ਧਾਰੀ ਅੰਨਾ ਬੋਲਾ, ਸਲਾਮ ਜਵਾਬ ਦੋਵੇਂ ਕਰੇ ਮੁੱਢੋਂ ਪੁੱਥਾ ਜਾਏ, ਜਿਨ ਮਨ ਹੋਰ ਮੁਖ ਹੋਰ ਸੇ ਕੰਢੇ।
ਜੀ। ਹੂੰ। ਜੀ।
ਗੁਰਬਾਣੀ ਸੇਧ ਦਿੰਦੀ ਹੈ ਨਾ।
ਹਾਂਜੀ।
ਹੁਣ ਇਹ ਪਖੰਡ ਪਤਾ ਕੀ ਕਰ ਰਹੇ ਨੇ, ਧਰਮ ਤੇ ਸਿਆਸਤ, ਧਰਮ ਤੇ ਸਿਆਸਤ ਵੱਖ-ਵੱਖ ਨਹੀਂ ਹੁੰਦੀਆਂ।
ਹੂੰ। ਜੀ।
ਸਿਆਸਤ ਨੇ ਧਰਮ ਤੋਂ ਸੇਧ ਲੈਣੀ ਹੁੰਦੀ ਆ।
ਹੂੰ।
ਉਹ ਮਾਰਗ ਸੇਧ ਗੁਰੂ ਗ੍ਰੰਥ ਸਾਹਿਬ ਚ ਦਰਜ ਹੈ, ਉਹਨੂੰ ਅਪਣਾ ਲਓ, ਉਹਨੂੰ ਪੰਥ ਪ੍ਰਵਾਨ ਕਰ ਲਓ, ਕੋਈ ਵੀ ਅੱਗੇ ਆ ਸਕਦਾ, ਲੀਡਰ ਬਣ ਸਕਦਾ। ਕਿਸੇ ਤੇ ਮਨਾਹੀ ਤਾਂ ਹੈ, ਮਨਾਹੀ ਤਾਂ ਇਹਨਾਂ ਤੇ ਨਹੀਂ ਲੱਗੀ, ਉਹ ਜਿਹੜੇ ਨਵੇਂ ਆ ਰਹੇ ਨੇ ਉਹਨਾਂ ਤੇ ਮਨਾਹੀ ਕੋਈ ਕੌਣ ਲਾਊ।
ਜੀ। ਹੂੰ। ਸਹੀ ਗੱਲ ਹੈ।
ਸੋ ਇਸ ਭਟਕਾ ਆ ਤੁਸੀਂ ਦੇਖ ਲਓ ਕਿਸਾਨ ਅੰਦੋਲਨ ਚ ਕੀ ਹੋਇਆ।
ਹਾਂਜੀ।
ਇਹ ਦੂਜੇ ਨੇ ਜਿਹੜੇ ਐਡੀ ਵੱਡਾ ਇਕੱਠ ਕਰਕੇ ਇੱਕ ਏਕਤਾ ਦਾ ਮਤਾ ਉਹਨਾਂ ਕੋਲੇ ਲੈ ਕੇ ਗਏ।
ਹਾਂਜੀ। ਜੀ।
ਉਹ ਕਹਿੰਦੇ ਸਾਡੇ ਨਾਲ ਖੜਾ ਲਓ, 10 ਟਰਾਲੀਆਂ ਖੜਾਉਣੀਆਂ ਨੇ, ਸਾਡੇ ਵਿੱਚ ਆ ਜਾਓ, ਜਾਂ ਏਕਤਾ ਉਕਤਾ ਤਾਂ ਪੁਰਾਣੀਆਂ ਗੱਲਾਂ ਨੇ, ਭੁੱਲ ਜਾਓ।
ਹੂੰ।
ਕਿਉਂਕਿ ਉਹ ਵੀ ਬਲੈਕਮੇਲਿੰਗ ਦੀ ਸਿਆਸਤ ਆ, ਮਰਨ ਵਰਤ ਦਾ ਬਲੈਕਮੇਲਿੰਗ ਵੀ ਗੱਲ ਉਹਦੀ ਜਾਨ ਬਚਾਉਣ ਦੀ ਮੂਹਰੇ ਕਰਕੇ।
ਅੱਛਾ ਜੀ।
ਕਹਿੰਦਾ ਕਾਕਾ ਸਿੰਘ ਕੋਟੜੇ ਦਾ ਮੈਂ ਕੱਲ ਬਿਆਨ ਸੁਣਿਆ, ਕਹਿੰਦਾ ਹੁਣ ਸਾਰਾ ਪੰਜਾਬ ਸਾਡੇ ਨਾਲ ਆ, ਸਾਰਾ ਪੰਜਾਬ ਡੱਲੇਵਾਲ ਸਾਹਿਬ ਨਾਲ ਆ, ਇਕੱਲੇ ਲੀਡਰ ਕੀ ਕਰ ਲੈਣਗੇ?
ਹੂੰ।
ਕਹਿੰਦਾ ਉਹਨਾਂ ਨੇ ਟਰਾਲੀਆਂ ਖੜਾਉਣੀਆਂ, 10 ਸਾਡੀਆਂ ਟਰਾਲੀਆਂ ਕੋਲ ਆ ਕੇ ਖੜਾ ਲੈਣ।
ਹੂੰ।
ਤੇ ਸ਼ਾਮ ਨੂੰ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਕਹਿਤਾ, ਇਹ ਕਹਿੰਦੇ ਸੀ 15 ਤਰੀਕ ਦੀ ਮੀਟਿੰਗ ਕਰਨੀ ਆ ਵੀ ਆਪਾਂ ਸਾਂਝਾ ਵੱਡਾ ਕਿਸਾਨ ਅੰਦੋਲਨ ਕਿਵੇਂ ਚਲਾਈਏ। ਉਹ ਕਹਿੰਦਾ ਛੱਡੋ ਉਹਨਾਂ ਗੱਲਾਂ 'ਚ ਕੋਈ ਫਾਇਦਾ ਨਹੀਂ, ਸਿੱਧੇ ਉਦੋਂ ਪਹਿਲਾਂ ਸਾਡੇ ਮੋਰਚੇ 'ਚ ਆ ਜਾਓ।
ਜੀ।
ਜੇ ਤੁਸੀਂ ਸਾਡੇ ਮੋਰਚੇ 'ਚ ਆ ਗਏ ਤਾਂ ਹੀ ਡੱਲੇਵਾਲ ਦੀ ਜਾਨ ਬਚ ਸਕਦੀ ਹੈ।
ਜੀ।
ਹੁਣ ਇਹ ਕਾਕਾ ਕੋਟਲੇ ਵਾਲੀ ਜਾਂ ਇੱਕ ਚੁਟਕਲਾ ਜਿਹਾ ਕੋਈ ਸੁਣਾ ਰਿਹਾ ਸੀ, ਕਹਿੰਦਾ ਇਹਦੇ ਦੋ ਹੀ ਹੱਥ ਲੱਡੂ ਨੇ, ਜੇ ਤਾਂ ਮੋਰਚਾ ਜਿੱਤ ਗਿਆ ਤਾਂ ਇਹ ਬਾਕੀ ਸਾਰੇ ਘੜੀਸਲੇ ਖਤਮ ਕਰਤੇ, ਸਭ ਤੋਂ ਵੱਡਾ ਦਲ ਇਹ।
ਜੀ।
ਜੇ ਡੱਲੇਵਾਲ ਸ਼ਹੀਦ ਹੋ ਗਿਆ ਇਹਦੀ ਪ੍ਰਧਾਨਗੀ ਪੱਕੀ। ਸੋ ਇਸ ਕਰਕੇ ਇਹ ਜਿਹੜੀਆਂ ਨਿੱਜ ਪ੍ਰਸਤ ਕਹਿ ਲਓ ਤੁਸੀਂ, ਪਰਿਵਾਰ ਪ੍ਰਸਤ ਕਹਿ ਲਓ ਤੁਸੀਂ, ਵਪਾਰ ਪ੍ਰਸਤ ਕਹਿ ਲਓ, ਇਹ ਖੇਡਾਂ ਖੇਡੀਆਂ ਨੇ।
ਜੀ।
ਪੰਜਾਬ 'ਚ ਸਭ ਤੋਂ ਵੱਡਾ ਖੰਡਾ ਅੱਜ ਕੱਲ੍ਹ।
ਜੀ।
ਜੇ ਆਪਾਂ ਇਕੱਲਾ ਇਹੀ ਕਹੀਏ ਨਾ, ਜਿਵੇਂ ਕਹਿੰਦੇ ਹੁੰਦੇ ਪੈਸਾ ਖੋਟਾ ਆਪਣਾ ਦੂਜੇ ਨੂੰ ਕੀ ਦੋਸ਼, ਭਟਕੇ ਤਾਂ ਅਸੀਂ ਹੋਏ ਹਾਂ ਸਿੱਖ ਫਲਸਫੇ ਤੋਂ, ਸਿੱਖ ਇਤਿਹਾਸ ਤੋਂ, ਪਰੰਪਰਾਵਾਂ ਤੋਂ, ਰਹਿਤ ਮਰਿਆਦਾ ਤੋਂ। ਦੋਸ਼ ਆਪਾਂ ਹੁਣ ਭਾਜਪਾ ਨੂੰ ਦੇਈ ਜਾਈਏ, ਭਾਜਪਾ ਤਾਂ ਦੇਖੋ ਚਾਹੁੰਦੀ ਆ ਵੀ ਪੰਜਾਬ ਖਿੰਡਿਆ ਰਹੇ,
ਬਿਲਕੁਲ ਜੀ।
ਤੇ ਤੁਸੀਂ ਉਹਨਾਂ ਦੀ ਖੇਡ ਕਿਉਂ ਖੇਡ ਰਹੇ ਹੋ ਜੀ? ਹੋ ਜਾਓ ਇਕੱਠੇ ਫਿਰ।
ਹੂੰ ਹੂੰ
ਉਹ ਗੰਭੀਰ ਮਸਲੇ ਨੇ ਜੀ, ਸਾਰੇ ਪੰਥ ਨੂੰ ਕਹਿ ਲਓ, ਪੰਜਾਬ ਨੂੰ ਕਹਿ ਲਓ, ਮਤਲਬ ਗੰਭੀਰਤਾ ਨਾਲ ਸੰਵਾਦ ਰਚਾਉਣਾ ਚਾਹੀਦਾ, ਸੋਚਣਾ ਚਾਹੀਦਾ।
ਜੀ
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ।
ਜੀ।
ਇਹ ਇਕੱਲਾ ਸਰੀਰਕ ਤੌਰ ਤੇ ਨਹੀਂ ਹੁੰਦਾ, ਇਹ ਵਿਚਾਰਕ ਤੌਰ ਤੇ ਵੀ ਹੁੰਦਾ, ਮਾਨਸਿਕ ਤੌਰ ਤੇ ਵੀ ਹੁੰਦਾ।
ਠੀਕ ਹੈ ਜੀ। ਸੋ ਮਾਲੀ ਸਾਹਿਬ ਜੀ, ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸ਼ੁਕਰੀਆ ਜੀ, ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।